ਮਹਾਰਾਜ ਕਹਿੰਦੇ ਜਦੋਂ ਸੁਨ ਸਮਾਧ ਲੱਗਦੀ ਹੈ, ਜਦੋਂ ਮਨ ਸਿਮਰਨ ਵੱਲ ਜਾਂਦਾ ਹੈ, ਸਰੀਰ ਆਹੀ ਹੈ, ਕਿਰਿਆ ਆਹੀ ਆ, ਫਰਕ ਪੈ ਜਾਂਦਾ ਹੈ, ਫਿਰ ਮਨ ਫਿਰ ਧਿਆਨ ਉਸ ਪ੍ਰਮਾਤਮਾ ਦੀ ਬੰਦਗੀ ਵਿੱਚ ਲੱਗ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਜਦੋਂ ਇਹ ਕਿਰਿਆ ਚੱਲ ਪੈਂਦੀ ਹੈ, ਆਪਾਂ ਪਹਿਲਾਂ ਬੈਠੇ ਸਿਮਰਦੇ ਸੀ ਨਾ ਸਾਰੇ, ਵਾਹਿਗੁਰੂ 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 ਵਾਹਿਗੁਰੂ। ਸਤਿਗੁਰਾਂ ਨੇ ਸਾਡੇ ਪੰਥ ਦੇ ਅੰਦਰ ਇਹ ਰੀਤ ਚਲਾਈ। ਕਿਉਂ ਚਲਾਈ? ਸਤਸੰਗ ਕਰਨ ਦੀ, ਬੰਦਗੀ ਕਰਨ ਦੀ, ਭਗਤੀ ਕਰਨ ਦੀ, ਕਿਉਂਕਿ ਇਸ ਜਗ੍ਹਾ ਤੇ ਆ ਕਰਕੇ ਕਰਮਾਂ ਵਾਲੇ ਉਹ ਸਰੀਰ ਨੇ ਜਿਨ੍ਹਾਂ ਨੂੰ ਸਤਸੰਗ ਮਿਲਦੀ ਹੈ। ਨਹੀਂ ਹਜ਼ਾਰਾਂ ਸਰੀਰ ਨਗਰਾਂ 'ਚ ਵੱਸਦੇ ਐ, ਹਜ਼ਾਰਾਂ ਸਰੀਰ ਉਸ ਪੰਡਾਲ ਤੱਕ ਪਹੁੰਚ ਵੀ ਜਾਂਦੇ ਐ, ਪਰ ਬਹਿਣਾ ਨਸੀਬ ਨਹੀਂ ਹੁੰਦਾ। ਮਹਾਰਾਜ ਕਹਿੰਦੇ ਤੂੰ ਕਰਮਾਂ ਵਾਲਾ ਹੈ, ਤੈਨੂੰ ਅਸੰਗਤ ਮਿਲੀ ਹੈ, ਕਿਉਂਕਿ ਇਸੇ ਸੰਗਤ ਵਿੱਚ ਆ ਕੇ ਪਤਾ ਨਹੀਂ ਤੇਰੇ ਨਾਲ ਕਿਸ ਰੱਬ ਰੰਗੀ ਰੂਹ ਨੇ ਆ ਕੇ ਬਹਿ ਜਾਣਾ ਹੈ। ਜਦੋਂ ਤੂੰ ਸਿਮਰਨ ਦੇ ਵਿੱਚ ਜੁੜਨਾ ਹੈ, ਉਹਨੇ ਵੀ ਬੈਠ ਕੇ ਸਿਮਰਨ ਕਰਨਾ ਹੈ, ਉਹਦੇ ਨਾਲ ਬੈਠਿਆਂ ਬੈਠਿਆਂ ਤੇਰਾ ਵੀ ਭਲਾ ਹੋ ਜਾਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਕਿਰਪਾ ਹੀ ਹੈ ਮਹਾਂਪੁਰਖਾਂ ਦੀ ਕਿ ਉਹਨਾਂ ਦੀ ਬੰਦਗੀ, ਉਹਨਾਂ ਦੀ ਭਗਤੀ, ਉਹਨਾਂ ਦੇ ਸਿਮਰਨ ਦੇ ਕਰਕੇ ਅੱਜ ਆਪਾਂ ਸਾਰੇ ਬੈਠੇ ਹਾਂ।
ਤਰਾਇਆ।
ਸਰੀਰ ਕਰਕੇ ਭਾਵੇਂ ਉਹ ਸਾਡੇ ਦਾ ਪਹਿਰਾ ਹੈ, ਉਹ ਅੱਜ ਵੀ ਤੁਹਾਡੇ ਇਸ ਸਥਾਨ ਤੇ ਹੈ। ਅੱਜ ਵੀ ਉਹ ਬੈਠੇ ਆ ਸੰਗਤਾਂ ਦੇ ਵਿੱਚ, ਖੁਸ਼ ਹੁੰਦੇ ਹੋਣਗੇ ਵੇਖ ਕੇ। ਅੱਜ ਵੀ ਉਹ ਸਾਧੂ ਵੇਖਦੇ ਹੋਣੇ ਆ, ਆ ਰੌਣਕਾਂ ਲੱਗੀਆਂ, ਕਿਹੜਾ ਕਿੰਨੀ ਭਾਵਨਾ ਦੇ ਨਾਲ ਸੇਵਾ ਕਰਦਾ ਹੈ, ਕਿਹੜਾ ਕਿੰਨੀ ਭਾਵਨਾ ਦੇ ਨਾਲ ਕੀਰਤਨ 'ਚ ਬੈਠਾ, ਕਿਹੜਾ ਕੀਰਤਨ ਕਿੰਨੀ ਭਾਵਨਾ ਨਾਲ ਕਰ ਰਿਹਾ ਹੈ, ਕਿਹਦੇ ਦਿਲ ਦੇ ਅੰਦਰ ਕੀ ਚੱਲਦਾ ਹੈ। ਕੱਟ ਕੱਟ ਕੇ ਅੰਦਰ ਕੀ ਭਲੇ ਬੁਰੇ ਕੀ
ਜਾਣਤ, ਪੀਰ ਪਛਾਨਤ।
ਅੱਜ ਵੀ ਬੈਠੇ ਸਾਨੂੰ ਵੇਖਦੇ ਆ। ਕਿਉਂ? ਕਿਉਂਕਿ ਅਵਸਥਾ ਉੱਥੇ ਪਹੁੰਚ ਗਈ ਹੈ, ਸਾਧੂ ਚਲੇ ਉੱਥੇ ਗਏ ਨੇ ਵੀ ਉਹਨਾਂ ਨੂੰ ਐਸ ਥਾਂ ਤੇ ਜੋ ਚੱਲਦਾ ਉਹਦਾ ਵੀ ਪਤਾ ਹੈ, ਜਿਹੜਾ ਘਟਿਆ ਉਹਦਾ ਵੀ ਪਤਾ, ਤੇ ਜਿਹੜਾ ਅੱਗੇ ਆਉਣ ਵਾਲਾ ਸਮਾਂ ਉਹਦਾ ਵੀ ਪਤਾ ਹੈ। ਅਪੇਤ ਹੋ ਜਾਣਾ, ਉਹਦੇ ਪ੍ਰੇਮ ਦੇ ਵਿੱਚ ਰੰਗੇ ਜਾਣਾ, ਉਹਨੂੰ ਪਾ ਲੈਣਾ ਇਸ ਤਰੀਕੇ ਦੇ ਨਾਲ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ ਬਾਣੀ ਰਚਦੇ ਆ, ਬਾਣੀ 'ਚ ਬਚਨ ਕਰਦੇ ਆ, ਜਿਨ ਪ੍ਰੇਮ ਕੀਓ ਤਿਨ ਹੀ
ਪ੍ਰਭ ਪਾਇਓ।
ਕਹਿੰਦੇ ਇੱਕੋ ਹੀ ਮਾਰਗ ਹੈ ਬੰਦਗੀ ਦਾ। ਇੱਥੇ ਆ ਕੇ ਸਵਾਲ ਜਵਾਬ ਨਹੀਂ ਹੁੰਦੇ, ਕੁਐਸਚਨ ਮਾਰਕ ਨਹੀਂ ਖੜਾ ਹੁੰਦਾ, ਸਵਾਲ ਕਰਕੇ ਬੰਦਗੀ ਨਹੀਂ ਹੁੰਦੀ ਹੈ। ਮਹਾਰਾਜ ਕਹਿੰਦੇ ਇਹ ਉਹ ਮਾਰਗ ਹੈ ਵੀ ਇੱਥੇ ਆਇਆ, ਇੱਥੇ ਆ ਕੇ ਸਤਿਗੁਰਾਂ ਦੇ ਅੱਗੇ ਜਦੋਂ ਝੁਕਣਾ ਹੈ ਤੇ ਅਰਦਾਸ ਕਰਨੀ ਹੈ, ਤਨ ਮਨ ਧਨ ਸਭ ਸੌਂਪ
ਗੁਰੂ ਕੋ।
ਮਹਾਰਾਜ ਆ ਤਨ ਆ ਸਰੀਰ ਵੀ ਤੇਰਾ, ਅੰਦਰ ਮਨ ਬੈਠਾ ਫੁਰਨੇ ਕੱਢਦਾ ਹੈ, ਇਹ ਵੀ ਤੇਰਾ ਹੈ, ਆ ਧਨ ਦੌਲਤ ਹੈ, ਇਹ ਵੀ ਤੇਰੀ ਹੈ। ਅਰਦਾਸ ਕੀਤੀ ਤੇ ਆਪਣਾ ਆਪ ਝੁਕਾਤਾ ਮਹਾਰਾਜ ਦੇ ਅੱਗੇ। ਜਦੋਂ ਝੁਕਾਤਾ ਤੇ ਅਰਦਾਸ ਕਰਤੀ, ਅੱਜ ਤੇ ਤੂੰ ਮੇਰਾ ਬਾਪੂ ਤੇ ਮੈਂ ਤੇਰੀ ਧੀ, ਮੈਂ ਤੇਰਾ ਪੁੱਤ, ਮੇਰਾ ਚੰਗਾ ਮੇਰਾ ਮਾੜਾ ਤੈਂ ਦੇਖਣਾ। ਜਦੋਂ ਅਰਦਾਸ ਕੀਤੀ ਪ੍ਰੇਮ ਦੇ ਵਿੱਚ ਆ ਕੇ ਭਿੱਜ ਕੇ ਅਰਦਾਸ ਕੀਤੀ, ਮਹਾਰਾਜ ਜੋ ਕਰਨਾ ਹੈ ਤੈਂ ਕਰਨਾ ਹੈ, ਜਿੱਥੇ ਤੈਨੂੰ ਭਾਉਂਦਾ ਹੈ ਉੱਥੇ ਰੱਖ ਲੈ, ਜਿੱਥੇ ਤੈਨੂੰ ਨਹੀਂ ਭਾਉਂਦਾ ਉੱਥੇ ਨਾ ਰੱਖ। ਤੈਨੂੰ ਚੰਗਾ ਲੱਗਦਾ ਮੇਰੇ ਤਨ ਤੇ ਕੱਪੜਾ ਤਾਂ ਮੈਨੂੰ ਕੱਪੜਾ ਦੇ ਦੇਈਂ, ਤੈਨੂੰ ਮੇਰੇ ਤਨ ਤੇ ਕੱਪੜਾ ਚੰਗਾ ਨਹੀਂ ਲੱਗਦਾ ਨਾ ਦੇਈਂ। ਇਹ ਹੈ ਸਾਧੂ ਦੀ ਅਵਸਥਾ। ਜੇ ਤੇਰਾ ਮਨ ਕਰਦਾ ਵੀ ਮੈਂ ਅੱਜ ਪ੍ਰਸ਼ਾਦਾ ਛਕਾਂ ਤਾਂ ਮੈਨੂੰ ਪ੍ਰਸ਼ਾਦਾ ਦੇ ਦਿਓ ਮਹਾਰਾਜ। ਜੇ ਤੁਹਾਡਾ ਇਸ ਗੱਲ 'ਚ ਖੁਸ਼ ਹੈ ਮਨ, ਚਿੱਤ ਖੁਸ਼ ਹੈ ਵੀ ਮੈਂ ਕਈ ਕਈ ਦਿਨ ਭੁੱਖਾ ਰਵਾਂ, ਮਹਾਰਾਜ ਮੈਨੂੰ ਭੁੱਖਿਆਂ ਵੀ ਰੱਖ ਲਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਨੇ ਨਾ ਮਹਾਰਾਜ ਕਹਿੰਦੇ ਫਿਰ ਉਹਦੀ ਉਂਗਲੀ ਸਤਿਗੁਰ ਨੇ ਫੜ ਲਈ। ਜਦੋਂ ਉਹ ਝੁੱਕ ਕੇ ਆ ਕੇ ਬਹਿ ਗਏ ਵੀ ਸੱਚੇ ਪਾਤਸ਼ਾਹ ਤੇਰੇ ਆ, ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ। ਇੱਕ ਸਮਾਂ ਜਦੋਂ ਕਲੇਰਾਂ ਦੀ ਧਰਤੀ ਤੇ ਆਏ, ਮਹਾਰਾਜ ਬੈਠੇ ਬੰਦਗੀ ਕਰਦੇ ਐ, ਭਗਤੀ ਕਰਦੇ ਐ। ਇੱਕ ਨਿੱਕੀ ਜਿਹੀ ਛੰਨ ਪਾਈ ਐ, ਉਹਦੇ ਅੰਦਰ ਬੰਦਗੀ ਕਰਦੇ ਬੈਠ ਕਰਕੇ ਪ੍ਰਸ਼ਾਦਾ ਛਕ ਲੈਂਦੇ ਦੋ ਸਮੇਂ ਦਾ। ਹੌਲੀ ਹੌਲੀ ਕਰਕੇ ਪ੍ਰਸ਼ਾਦਾ ਘਟਾ ਦਿੱਤਾ, ਇੱਕ ਸਮੇਂ ਦਾ ਕਰਤਾ। ਇੱਕ ਤੇ ਕਰਦੇ ਕਰਦਿਆਂ ਦੋ ਪ੍ਰਸ਼ਾਦਿਆਂ ਤੇ ਆ ਗਏ, ਦੋ ਤੋਂ ਇੱਕ ਤੇ ਆ ਗਏ, ਇੱਕ ਤੋਂ ਅੱਧੇ ਤੇ ਆ ਗਏ। ਤੇ ਇੱਕ ਦਿਨ ਐਸਾ ਆਇਆ, ਹੱਥ ਜੋੜ ਲਏ, ਮਹਾਰਾਜ ਅੱਜ ਛਕ ਲਿਆ, ਅੱਜ ਤੋਂ ਬਾਅਦ ਜੇ ਤੇਰਾ ਮਨ ਕਰਿਆ ਤਾਂ ਛਕਾ ਦੀਂ, ਜੇ ਤੇਰਾ ਮਨ ਕਰਿਆ ਤਾਂ ਨਾ ਛਕਾ। ਸੱਚੇ ਪਾਤਸ਼ਾਹ ਇਹਨਾਂ ਚੀਜ਼ਾਂ ਦੀ ਭੁੱਖ ਨਹੀਂ ਹੈ ਹੁਣ, ਹੁਣ ਅੰਦਰ ਤੇਰੇ ਨਾਮ ਦੀ, ਤੇਰੇ ਸਿਮਰਨ ਦੀ ਭੁੱਖ ਲੱਗੀ ਹੈ।
ਜਿਹਦੀ ਅਵਸਥਾ ਜਿਹੜਾ ਸਾਧੂ ਹੋ ਗਿਆ, ਉਹਨੇ ਨਹੀਂ ਵੇਖਿਆ ਮੈਨੂੰ ਲੋਕ ਕੀ ਕਹਿੰਦੇ ਐ। ਲੋਕ ਬੇਗਿਆਤ ਮੁੱਲ ਪਾਪ ਦੇ ਪਖੰਡੀਆਂ ਦਾ, ਵਿਰਲੇ ਸਰੋਤੇ ਹੁੰਦੇ ਫੱਕਰਾਂ ਦੇ ਰਾਗ।
ਰਾਗ ਦੇ।
ਸੁਣ ਜੋ ਸਮਾਧ ਲੱਗੀ ਨਾਲ ਪਰਮਾਤਮਾ ਦੇ। ਲੋਕਾਂ ਨੂੰ ਦੀਂਦਾ ਵੀ ਫੱਕਰ ਫਕੀਰ ਤੁਰੇ ਫਿਰਦੇ ਐ, ਲੋਕਾਂ ਨੂੰ ਲੱਗਦਾ ਹੈ ਵੀ ਕੱਪੜੇ ਪਾਟੇ ਪਾਏ ਐ, ਲੋਕਾਂ ਨੂੰ ਲੱਗਦਾ ਐਵੇਂ ਹੀ ਜਾ ਕੇ ਉੱਥੇ ਪੂਜੀ ਜਾਂਦਾ, ਮੱਥਾ ਟੇਕੀ ਜਾਂਦਾ, ਪਰ ਨਹੀਂ। ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਪੁੱਛੋ, ਧੰਨ ਬਾਬਾ ਫੌਜਾ ਸਿੰਘ ਸਾਹਿਬ, ਉਹ ਮਹਾਂਪੁਰਖ ਅੱਜ ਵੀ ਆ ਰੌਣਕਾਂ ਤਾਂ ਲੱਗੀਆਂ ਜੇ ਬਾਪੂ ਨੇ ਉਹਨਾਂ ਦੀ ਬਾਂਹ ਫੜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਜਿਨ੍ਹਾਂ ਨੇ ਧੰਨ ਬਾਬਾ ਫੌਜਾ ਸਿੰਘ ਸਾਹਿਬ ਦੀ ਬਾਂਹ ਫੜ ਲਈ ਨਾ, ਮਹਾਰਾਜ ਕਹਿੰਦੇ ਉਹਨਾਂ ਨੂੰ ਆ ਭਵ ਸਾਗਰ ਚੋਂ ਕੱਢਤਾ ਸਾਧੂਆਂ ਨੇ। ਤਾਰ ਲੈਂਦੇ ਨੇ, ਜਿੱਥੇ ਆਪ ਤਰਦੇ ਐ ਉੱਥੇ ਬਾਕੀਆਂ ਨੂੰ ਵੀ ਤਾਰ ਕੇ ਲੈ ਕੇ ਜਾਂਦੇ ਐ। ਨਾਮ ਬੇੜੀ ਸੰਤ ਮਲਾਹ। ਨਾਮ ਦੀ ਬੇੜੀ ਤੇ ਪਹਿਲਾਂ ਆਪ ਬਹਿੰਦੇ ਐ, ਸਿਮਰਨ ਕਰਦੇ ਐ, ਬੰਦਗੀ ਕਰਦੇ ਐ, ਸੇਵਾ ਕਰਦੇ ਐ। ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਸਵਈਏ ਉਚਾਰਨ ਕਰਦੇ ਆ ਨਾ, ਇੱਕ ਪੰਕਤੀ ਲਿਖਦੇ ਐ। ਸਾਡੇ ਮਨਾਂ ਦੇ ਅੰਦਰ ਭੇਦ ਹੁੰਦਾ ਕਈ ਵਾਰ, ਸਾਨੂੰ ਲੱਗਦਾ ਹੈ ਵੀ ਬਾਣਾ ਪਾ ਲੇ, ਬਾਣਾ ਪਾਉਣ ਵਾਲਾ ਹੀ ਸੰਤ ਹੈ, ਜਾਂ ਸਾਡੇ ਪੰਥ ਦੇ ਅੰਦਰ ਬੈਠਾ ਹੀ ਸੰਤ ਹੈ। ਪਰ ਮਹਾਰਾਜ ਕਹਿੰਦੇ ਮੈਂ ਲੱਭ ਕੇ ਵੇਖਿਆ, ਜਦੋਂ ਮਹਾਰਾਜ ਸਵਈਏ ਉਚਾਰਨ ਕਰਦੇ ਆ, ਮੈਂ ਦੁਨੀਆ ਤੇ ਵੇਖਿਆ ਸੰਤ ਸਮੂਹ ਅਨੇਕ ਮਤੀ ਕੇ, ਇੱਕ ਨਹੀਂ ਹੈ। ਕਿਹਦੇ ਕਿਹਦੇ ਭੇਦ ਲੱਭਦੇ ਫਿਰਦੇ ਆ। ਮਹਾਰਾਜ ਕਹਿੰਦੇ ਇੱਕ ਨਹੀਂ ਹੈ, ਅਨੇਕਾਂ ਹੀ ਮਤਾਂ ਦੇ ਸੰਤ ਬੈਠੇ ਐ। ਧੰਨ ਬਾਬਾ ਫਰੀਦ ਸਾਹਿਬ ਜੀ ਮਹਾਰਾਜ ਇਸਲਾਮ ਦੇ ਵਿੱਚੋਂ ਆਏ, ਉਹ ਸੰਤ ਨੇ। ਧੰਨ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਉਹ ਇਸਲਾਮ ਦੇ ਵਿੱਚੋਂ ਆਏ, ਪਰ ਰਾਮ ਦਾ ਨਾਮ ਜਪ ਕੇ ਸੰਤ ਹੋ ਗਏ। ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੰਤ ਹੋ ਗਏ। ਧੰਨ ਬਾਬਾ ਧੰਨਾ ਜੀ ਮੋਟਰ ਤੇ ਮੱਝਾਂ ਚਾਰਦੇ ਖੂਹਾਂ ਤੇ ਪੈਲੀ ਵਾਹੁੰਦੇ ਸਾਧ ਹੋ ਗਏ, ਸੰਤ ਹੋ ਗਏ, ਗੁਰੂ ਹੋ ਗਏ, ਸਤਿਗੁਰੂ ਬਣ ਗਏ। ਪਰ ਬਣੇ ਕਿਵੇਂ? ਉਹਨਾਂ ਨੇ ਆਪਣਾ ਆਪ ਆ ਕੇ ਸੌਂਪ ਦਿੱਤਾ ਵੀ ਮਹਾਰਾਜ ਆ ਅੱਜ ਤੋਂ ਸਰੀਰ ਵੀ ਤੇਰਾ, ਆ ਮਨ ਵੀ ਤੇਰਾ, ਆ ਧਨ ਵੀ ਤੇਰਾ, ਜੇ ਤੇਰਾ ਚਿੱਤ ਕਰਦਾ ਧਨ ਦੇ, ਜੇ ਤੇਰਾ ਚਿੱਤ ਨਹੀਂ ਕਰਦਾ ਧਨ ਨਾ ਦੇ। ਜੇ ਤੈਨੂੰ ਲੱਗਦਾ ਵੀ ਮੇਰੇ ਕੋਲੇ ਆ ਸਰੀਰ ਹੈ, ਇਹਦਾ ਮੈਨੂੰ ਹੰਕਾਰ ਹੈ, ਮਹਾਰਾਜ ਇਹ ਵੀ ਭਾਵੇਂ ਲੈ ਜਾ।
ਮਹਾਰਾਜ ਕਹਿੰਦੇ ਆ ਇਸ ਯੁੱਗ ਦੇ ਉੱਤੇ ਸਰੀਰ ਮਨੁੱਖ ਨੂੰ ਤਾਂ ਦਿੱਤਾ, ਅਸੀਂ ਭੁੱਲ ਗਏ, ਪਰ ਜਿਹੜੇ ਅੰਦਰ ਯਾਦ ਆ ਗਿਆ ਉਹਨੂੰ ਪਤਾ ਲੱਗ ਗਿਆ। ਭਈ ਪ੍ਰਾਪਤ ਮਾਨੁਖ ਦੇ ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ।
ਕਦੇ ਹੋਰੀਆ ਇਹੋ ਤੇਰੀ ਬਰੀਆ।
ਭੱਜੇ ਫਿਰਦੇ ਆ ਆਪਾਂ ਸਾਰਾ ਦਿਨ, ਸਵੇਰੇ ਉੱਠਦੇ ਆ, ਉੱਠਣ ਸਾਰ ਲੱਗ ਜਾਂਦੇ ਆ ਤੇ ਸ਼ਾਮ ਨੂੰ ਸੌ ਕਰੀ ਜਾਂਦੇ ਭਲਿਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਸਾਧੂਆਂ ਦਾ ਜੀਵਨ ਹੋਰ ਹੈ। ਮਹਾਰਾਜ ਕਹਿੰਦੇ ਆ ਕਾਰਜ ਕਰਦੇ ਜ਼ਰੂਰ ਹੋ, ਕੱਪੜੇ ਦੀ ਲੋੜ ਐਸ ਸਰੀਰ ਨੂੰ ਹੈ, ਪ੍ਰਸ਼ਾਦੇ ਦੀ ਲੋੜ ਐਸ ਸਰੀਰ ਨੂੰ ਹੈ, ਮਕਾਨ ਦੀ ਲੋੜ ਰਹਿਣ ਲਈ ਐਸ ਸਰੀਰ ਨੂੰ ਹੈ, ਪੱਖਾ ਚੱਲਦਾ ਹੈ, ਹਵਾ ਦੀ ਲੋੜ ਐਸ ਸਰੀਰ ਨੂੰ ਹੈ। ਜਿਹੜਾ ਅੰਦਰ ਮਨ ਹੈ, ਅੰਤਰ ਦਾ ਮਨ ਹੈ, ਜਿਹੜੀ ਰੂਹ ਦੀ ਖੁਰਾਕ ਹੈ, ਉਹ ਇਹ ਨਹੀਂ ਹੈ। ਮਹਾਰਾਜ ਕਹਿੰਦੇ ਉਹ ਤਾਂ ਭੁੱਖ ਕਦੇ ਤ੍ਰਿਪਤ ਕੀਤੀ ਨਹੀਂ ਤੇ ਉਹ ਭੁੱਖ ਨੂੰ ਤੇ ਕਦੇ ਪੁੱਛਿਆ ਹੀ ਨਹੀਂ। ਉਹ ਭੁੱਖ ਕੀ ਸੀ? ਉਹ ਸੀ ਜਿਹੜੀ ਚੁਰਾਸੀ ਲੱਖ ਦਾ ਗੇੜ ਚੱਲਦਾ ਆਉਂਦਾ ਹੈ, ਮਰਦਾ ਜੰਮਦਾ ਮਰਦਾ ਜੰਮਦਾ। ਜਿਹੜੀ ਉਹ ਭੁੱਖ ਲੱਗੀ ਵੀ ਇਸ ਮਨ ਨੂੰ ਲੱਗੀ ਹੈ ਨਾ, ਵੀ ਇਸ ਮਨੁੱਖਾ ਦੇਹੀ ਦੇ ਅੰਦਰ ਆ ਕੇ ਭਈ ਪ੍ਰਾਪਤ ਮਾਨੁਖ ਦੇ ਹੁਰੀਆ।
ਕਦੇ ਹੋਰੀਆ
ਭੁੱਖ ਕਿਹੜੀ ਸੀ? ਗੋਬਿੰਦ ਮਿਲਣ ਕੀ ਇਹੋ ਤੇਰੀ
ਇਹੋ ਤੇਰੀ ਬਰੀਆ।
ਆ ਸੀ। ਮਹਾਰਾਜ ਕਹਿੰਦੇ ਇਹਨੂੰ ਪਾਉਣਾ ਹੈ। ਤੇ ਸਾਧੂ ਜਿਹੜਾ ਹੋ ਜਾਂਦਾ ਹੈ ਉਹ ਆ ਦੁਨੀਆ ਦੀਆਂ ਭੁੱਖਾਂ ਤੋਂ ਉਪਰਾਮ ਹੋ ਜਾਂਦਾ, ਪਰੇ ਨਿਕਲ ਜਾਂਦਾ ਹੈ, ਉਹਨੂੰ ਨਹੀਂ ਹੈ। ਧੰਨ ਬਾਬਾ ਵੀਰਮਦਾਸ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਮਾਮਾ ਜੀ ਲੱਗਦੇ, ਦਸਵੇਂ ਪਾਤਸ਼ਾਹ ਮਹਾਰਾਜ ਦੇ, ਪਰ ਸਾਰੀ ਉਮਰ ਅਲਫ ਲੰਗੋਟੇ ਦੇ ਵਿੱਚ ਕੱਢ ਦਿੱਤੀ, ਸਾਰੀ ਉਮਰ ਇਦਾਂ ਹੀ ਬਿਤਾ ਦਿੱਤੀ। ਜਿੱਥੇ ਬਹਿੰਦੇ ਭਗਤੀ ਕਰ ਲੈਂਦੇ, ਧੂਣਾ ਲਾ ਲੈਂਦੇ, ਬੰਦਗੀ ਕਰ ਲੈਂਦੇ, ਜਿੱਥੇ ਦਿਲ ਕਰਦਾ ਉੱਥੇ ਸਾਧੂ ਟਿਕਾਣਾ ਕਰ ਲੈਂਦੇ ਐ, ਪਰ ਸਾਡੀਆਂ ਅੱਖਾਂ ਨਹੀਂ ਪਛਾਣਦੀਆਂ ਹੈ। ਅਸੀਂ ਅਣਜਾਣ ਬਣ ਜਾਂਦੇ ਆ, ਸਾਡੀਆਂ ਅੱਖਾਂ ਤੇ ਪਰਦਾ ਪੈ ਜਾਂਦਾ, ਪਰ ਜਿਹੜਾ ਰੱਬ ਦਾ ਸਾਧੂ ਹੈ, ਰੱਬ ਦਾ ਪਿਆਰਾ ਹੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਗਿਆਨੀ ਜਾਣੈ।
ਐਵੇਂ ਨਹੀਂ ਹੈ। ਮਹਾਂਪੁਰਖ ਦੱਸਦੇ ਸੀ, ਕਹਿੰਦੇ ਇਸ ਸਥਾਨ ਤੇ ਆ ਕੇ ਮਹਾਂਪੁਰਖਾਂ ਨੇ ਬੜੀ ਘਾਲਣਾ ਘਾਲੀ, ਬੜੀ ਬੰਦਗੀ ਕਰੀ। ਧੰਨ ਬਾਬਾ ਫੌਜਾ ਸਿੰਘ ਸਾਹਿਬ ਨੇ ਕਿੱਥੋਂ ਚੱਲ ਕੇ ਪਾਕਿਸਤਾਨ ਦੇ ਇਲਾਕਾ, ਕਿੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ, ਕਿੱਥੇ ਪਹੁੰਚੇ ਆ ਕੇ।
ਇਹ ਹੈ, ਇੱਥੇ ਇਕੱਲੇ ਬਾਬਾ ਫੌਜਾ ਸਿੰਘ ਸਾਹਿਬ ਨੇ ਤਪੱਸਿਆ ਨਹੀਂ ਕੀਤੀ ਹੈ, ਉਹਨਾਂ ਦੀ ਤੇ ਡਿਊਟੀ ਲੱਗੀ ਸੀ ਮਹਾਰਾਜ ਵੱਲੋਂ ਵੀ ਜਾਓ, ਉਹ ਧਰਤੀ ਪੁਕਾਰਾਂ ਕਰਦੀ ਹੈ, ਉਹਨੂੰ ਆਬਾਦ ਕਰੋ। ਪਤਾ ਨਹੀਂ ਕਿੰਨੇ ਕੁ ਯੁੱਗ ਇਸ ਧਰਤੀ ਤੇ ਬੰਦਗੀ ਹੁੰਦੀ ਰਹੀ। ਆਖੋ ਸਤ।